ਇਸ ਵੇਲੇ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਰੋਡ ਦੇ ਚੌਂਕੀ ਦੀਆਂ ਦੱਸ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਾਲਾ ਲੱਗ ਗਿਆ। ਤਾਲਾ ਲੱਗਣ ਦਾ ਕਾਰਨ ਵੀ ਤੁਹਾਨੂੰ ਦੱਸ ਦਈਏ। ਸਭ ਤੋਂ ਪਹਿਲਾਂ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਚੌਂਕੀਆਂ ਦੇ ਪੁਲਿਸ ਚੌਂਕੀਆਂ ਤੇ ਗ੍ਰਨੇਡ ਹਮਲੇ ਹੋ ਰਹੇ ਆ। ਕਈ ਜਗ੍ਹਾ ਇਸ ਤਰ੍ਹਾਂ ਦੇ ਹਮਲੇ ਹੋਏ ਹਨ, ਜਿਸ ਕਰਕੇ ਚੌਂਕੀਆਂ ਨੂੰ ਨੈਟ ਦੇ ਨਾਲ ਢੱਕ ਦਿੱਤਾ ਗਿਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਵੀ ਚੌਂਕੀ ਪੂਰੀ ਤਰ੍ਹਾਂ ਨੈਟ ਦੇ ਨਾਲ ਢੱਕ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਸਾਂਝੀ ਕਰਦੇ ਹਾਂ। ਅੱਜ ਇੱਥੇ ਚੌਂਕੀ ਤੇ ਵੀ ਗ੍ਰਨੇਡ ਤੋਂ ਹਮਲਾ ਜਿਹੜਾ ਕੀਤਾ ਗਿਆ, ਜਿਸ ਜਿਸ ਜਿੱਥੇ ਕਿ ਦੱਸ ਦਈਏ ਕਈ ਚੌਂਕੀਆਂ ਨੂੰ ਸੇਫਟੀ ਦੇ ਤੌਰ ਤੇ ਫਲਾਈਓਵਰ ਜਿੱਥੇ ਵੀ ਲੰਘਦਾ ਉੱਥੇ ਟੀਨਾਂ ਲਾ ਦਿੱਤੀਆਂ ਗਈਆਂ ਹਨ, ਪਰ ਇਸ ਚੌਂਕੀ ਦੇ ਅੱਗੇ ਟੀਨ ਲੱਗੀ ਨਹੀਂ ਲੱਗੀ ਸੀ, ਜਿਸ ਕਰਕੇ ਜਿਹੜਾ ਹਮਲਾਵਰਾਂ ਦਾ ਦਾਅ ਲੱਗ ਜਾਂਦਾ ਹੈ, ਜੋ ਕਿ ਅੱਜ ਗ੍ਰਨੇਡ ਨਾਲ ਹਮਲਾ ਕੀਤਾ ਜਾਂਦਾ ਹੈ। ਜਿਸ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਸੜਕ ਦੇ ਵਿੱਚ ਡੁੰਗ ਪੈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਸੜਕ ਕਿਸ ਤਰ੍ਹਾਂ ਟੁੱਟ ਗਈ ਹੈ। ਇੱਥੇ ਟੋਇਆ ਜਿਹੜਾ ਦਿਖ ਰਿਹਾ ਇਸ ਵੇਲੇ, ਇੱਥੇ ਹੀ ਗ੍ਰਨੇਡ ਆ ਕੇ ਡਿੱਗਿਆ ਸੀ। ਗ੍ਰਨੇਡ ਡਿੱਗਣ ਤੋਂ ਬਾਅਦ ਇੱਥੇ ਗ੍ਰਨੇਡ ਦੀ ਪਿੰਨ ਨੁਮਾ ਚੀਜ਼ ਵੀ ਮਿਲੀ ਹੈ। ਫਿਲਹਾਲ ਉਹਦੀ ਜਾਂਚ ਕੀਤੀ ਜਾਏਗੀ ਕਿ ਉਹ ਗ੍ਰਨੇਡ ਦੀ ਹੀ ਪਿੰਨ ਸੀ ਜਾਂ ਹੋਰ ਸੀ, ਲੇਕਿਨ ਤਸਵੀਰ ਤੁਹਾਨੂੰ ਦਿਖਾ ਦਈਏ, ਇਹੀ ਜਗ੍ਹਾ ਹੈ, ਇੱਥੇ ਆ ਕੇ ਸਾਹਮਣੇ ਪੁਲ ਤੋਂ ਆ ਕੇ ਗ੍ਰਨੇਡ ਇੱਥੇ ਡਿੱਗਦਾ ਹੈ, ਨਾਲ ਹੀ ਚੌਂਕੀ ਦੀ ਕੰਧ ਹੈਗੀ ਹੈ। ਜਿਸ ਤਰ੍ਹਾਂ ਗ੍ਰਨੇਡ ਸੁੱਟਿਆ ਜਾਂਦਾ ਹੈ ਸਾਹਮਣੇ ਪੁਲ ਤੋਂ, ਬਾਕੀ ਸਾਰੀਆਂ ਚੌਂਕੀਆਂ ਦੇ ਪੁਲ ਜਿਹੜੇ ਲੰਘਦੇ ਪੁਲ ਜਿਹੜੇ ਆ ਉਹਨਾਂ ਤੇ ਟੀਨਾਂ ਲਗਾ ਕੇ ਉਹਨਾਂ ਨੂੰ ਕਵਰ ਕਰ ਦਿੱਤਾ ਗਿਆ। ਸੇਫਟੀ ਜਿਹੜੀ ਹੈ, ਸੇਫਟੀ ਦੇ ਮੱਦੇਨਜ਼ਰ ਜਿਹੜੀਆਂ ਟੀਨਾਂ ਲਗਾ ਕੇ ਚੌਂਕੀਆਂ ਨੂੰ ਸਿਕਿਉਰ ਕੀਤਾ ਗਿਆ ਹੈ। ਇਸ ਚੌਂਕੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗ੍ਰੀਨ ਨੈਟ ਲਗਾਈ ਗਈ ਹੈ। ਗ੍ਰੀਨ ਨੈਟ ਹਰ ਚੌਂਕੀ ਤੇ ਲੱਗੀ ਹੋਈ ਹੈ, ਕਾਰਨ ਕਿ ਲਗਾਤਾਰ ਹਮਲੇ ਹੋ ਰਿਹਾ। ਛੇਵਾਂ ਜਾਂ ਸੱਤਵਾਂ ਹਮਲਾ ਹੋ ਸਕਦਾ ਹੈ ਜਿਹੜਾ ਅੰਮ੍ਰਿਤਸਰ ਅੱਜ ਫਤਿਹਗੜ੍ਹ ਚੂੜੀਆਂ ਰੋਡ ਚੌਂਕੀ ਤੇ ਹੋਇਆ, ਜਿੱਥੇ ਕਿ ਗ੍ਰਨੇਡ ਹਮਲੇ ਦੇ ਨਾਲ ਸੜਕ ਤੇ ਤੁਸੀਂ ਦੇਖ ਸਕਦੇ ਹੋ ਬਕਾਇਦਾ ਇੱਕ ਟੋਇਆ ਵੀ ਪੈ ਚੁੱਕਾ ਹੈ। ਇਸ ਤੋਂ ਪਹਿਲਾਂ ਵੀ ਗੁਮਟਾਲਾ ਚੌਂਕੀ ਤੇ ਹਮਲਾ ਹੋਇਆ ਹੈ, ਜਿੱਥੇ ਕਿ ਪੁਲਿਸ ਵੱਲੋਂ ਪਹਿਲਾਂ ਤਾਂ ਕਿਹਾ ਗਿਆ ਕਿ ਇੱਥੇ ਕਾਰ ਦਾ ਰੇਡੀਏਟਰ ਫਟਿਆ, ਜਿਹਦੀ ਕਾਰ ਦੀਆਂ ਵੀ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਸੀ, ਲੇਕਿਨ ਬਾਅਦ ਚੋਂ ਜਿਹੜਾ ਹੈ ਹਮਲਾਵਰ ਵੀ ਗ੍ਰਿਫਤਾਰ ਹੋ ਜਾਂਦੇ ਆ, ਜਿਨ੍ਹਾਂ ਵੱਲੋਂ ਪੁਖਤਾ ਸਬੂਤ ਦੇ ਤੌਰ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕੋਰਟ ਦੇ ਵਿੱਚ ਪੇਸ਼ੀ ਵੀ ਕਰਾਈ ਜਾਂਦੀ ਹੈ, ਜਿਨ੍ਹਾਂ ਦੇ ਤਾਰ ਫੋਰਨ ਤੇ ਬੈਠੇ ਕੁਝ ਜਿਹੜੇ ਆ ਗੈਂਗਸਟਰ ਨਾਲ ਜੁੜਦੇ ਹਨ। ਲੇਕਿਨ ਅੱਜ ਫੇਰ ਜਿਹੜਾ ਗ੍ਰਨੇਡ ਹਮਲਾ ਹੋ ਗਿਆ ਇੱਥੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਹਮਲੇ ਦੇ ਦੌਰਾਨ ਜਿਹੜਾ ਸਮਾਂ ਅੱਠ ਸਵਾ ਅੱਠ ਵਜੇ ਦਾ ਦੱਸਿਆ ਜਾ ਰਿਹਾ ਕਿ ਹਮਲੇ ਦੇ ਦੌਰਾਨ ਕਾਫੀ ਜ਼ੋਰ ਦੀ ਧਮਾਕਾ ਹੁੰਦਾ, ਜਿਸ ਦੀ ਆਸ-ਪਾਸ ਦੇ ਲੱਗਦੇ ਲੋਕਾਂ ਨੇ ਵੀ ਆਵਾਜ਼ ਸੁਣੀ ਹੈ, ਸਾਹਮਣੇ ਰਿਜ਼ੋਰਟ ਦੇ ਵਿੱਚ ਬੈਠੇ ਲੋਕਾਂ ਨੇ ਵੀ ਆਵਾਜ਼ ਸੁਣੀ ਹੈ, ਜਿਸ ਦੀ ਜਾਣਕਾਰੀ ਮੀਡੀਆ ਮੂਹਰੇ ਉਹਨਾਂ ਨੇ ਆ ਕੇ ਦਿੱਤੀ ਹੈ। ਲੇਕਿਨ ਦੱਸ ਦਈਏ ਲੰਘਦਾ ਰਸਤਾ ਜਿਹੜਾ ਰਸਤਾ ਲੰਘਦਾ ਰਸਤਾ ਜਿੱਥੇ ਗ੍ਰਨੇਡ ਹਮਲਾ ਹੋਇਆ, ਆਂਦੇ ਜਾਂਦੇ ਰਾਹਗੀਰ ਕਿਸੇ ਵਿਅਕਤੀ ਦੇ ਉੱਤੇ ਵੀ ਇਹ ਗ੍ਰਨੇਡ ਡਿੱਗ ਸਕਦਾ ਹੈ, ਜਿਸ ਕਰਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਫਿਲਹਾਲ ਅਜੇ ਕਿਸੇ ਤਰ੍ਹਾਂ ਦੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ, ਨਾ ਜਾਨੀ ਨਾ ਮਾਲੀ ਨੁਕਸਾਨ ਹੋਇਆ। ਨੁਕਸਾਨ ਸਿਰਫ ਰੋਡ ਦਾ ਹੈ, ਜੋ ਕਿ ਦੇਖ ਸਕਦੇ ਹੋ ਸਿਰਫ ਇੱਕ ਜਿਹੜਾ ਟੋਇਆ ਤੁਹਾਨੂੰ ਨਜ਼ਰ ਆਏਗਾ, ਜਿੱਥੇ ਕਿ ਗ੍ਰਨੇਡ ਡਿੱਗਿਆ। ਗ੍ਰਨੇਡ ਡਿੱਗਣ ਦੇ ਨਾਲ ਜਿਹੜਾ ਕਿ ਇਹ ਟੋਇਆ ਪੈ ਗਿਆ, ਜਿੱਥੇ ਕਿ ਮਹਿਜ ਤਿੰਨ ਕਦਮ ਦੀ ਦੂਰੀ ਤੇ ਚੌਂਕੀ ਦੀ ਕੰਧ ਆਂਦੀ ਕੰਧ ਆਂਦੀ ਹੈ। ਆਪਣੇ ਵੱਲੋਂ ਜ਼ੋਰ ਪੂਰਾ ਲਗਾਇਆ ਗਿਆ ਹੋਣਾ ਇਸ ਗ੍ਰਨੇਡ ਨੂੰ ਚੌਂਕੀ ਦੇ ਅੰਦਰ ਪਹੁੰਚਾਉਣ ਦਾ, ਲੇਕਿਨ ਗ੍ਰਨੇਡ ਪਹਿਲਾਂ ਹੀ ਡਿੱਗ ਜਾਂਦਾ। ਇੱਥੇ ਡਿੱਗ ਕੇ ਬਲਾਸਟ ਹੁੰਦਾ, ਬਲਾਸਟ ਦੀ ਬਹੁਤ ਜ਼ਿਆਦਾ ਵੱਡੀ ਆਵਾਜ਼ ਜਿਹੜੀ ਆ ਆਸ-ਪਾਸ ਦੇ ਲੋਕਾਂ ਨੇ ਸੁਣੀ ਹੈ, ਜੋ ਕਿ ਮੀਡੀਆ ਦੇ ਮੂਹਰੇ ਆ ਕੇ ਲੋਕਾਂ ਨੇ ਇਸ ਬਾਰੇ ਦੱਸਿਆ ਵੀ ਹੈ। ਫਿਲਹਾਲ ਪੁਲਿਸ ਇਹਨੂੰ ਜਾਂਚ ਦਾ ਵਿਸ਼ਾ ਦੱਸ ਰਹੀ ਹੈ ਕਿ ਇਹ ਗ੍ਰਨੇਡ ਹਮਲਾ ਹੈ ਜਾਂ ਕੁਝ ਹੋਰ ਹੈ। ਹਜੇ ਇਸ ਜਾਂਚ ਦਾ ਵਿਸ਼ਾ ਪੁਲਿਸ ਦੱਸ ਰਹੀ ਹੈ। ਪੁਲਿਸ ਵੱਲੋਂ ਇਸ ਨੂੰ ਪੁਖਤਾ ਤੌਰ ਤੇ ਐਕਸੈਪਟ ਨਹੀਂ ਕੀਤਾ ਗਿਆ ਕਿ ਇਹ ਗ੍ਰਨੇਡ ਹਮਲਾ ਹੀ ਹੈ ਤੇ ਇੱਥੇ ਪਿੰਨ ਨੁਮਾ ਚੀਜ਼ ਵੀ ਮਿਲੀ ਹੈ, ਜਿਸ ਦੀ ਜਾਂਚ ਕੀਤੀ ਜਾਏਗੀ ਕਿ ਇਹ ਪਿੰਨ ਗ੍ਰਨੇਡ ਦੀ ਹੀ ਹੈ ਜਾਂ ਫਿਰ ਹੋਰ ਕਿਸੇ ਚੀਜ਼ ਦੀ ਹੈ।
ਰੋਡ ਤੇ ਬੈਠਾ ਸੀ ਮੈਂ ਤੇ ਬੜੀ ਜ਼ੋਰ ਦੀ ਬਲਾਸਟ ਦਾ ਆਵਾਜ਼ ਆਇਆ ਤੇ ਆਪਾਂ ਸੋਚਿਆ ਕਿ ਬਲਾਸਟ ਬੜਾ ਅਨਨੈਚੁਰਲ ਜਿਹਾ ਲੱਗ ਰਿਹਾ ਹੈ।
ਸਾਹਮਣੇ ਹੀ ਆ ਜੀ। ਹਾਂਜੀ। ਹੂੰ ਹੂੰ
ਤੇ ਫਿਰ ਉੱਥੇ ਨਾ ਕੁਝ ਉੱਥੋਂ ਦੇ ਮਤਲਬ ਲੋਕ ਬੈਠੇ ਸੀਗੇ, ਅਹ ਮਤਲਬ ਉਹਨਾਂ ਦੇ ਸਟਾਫ ਸੀ, EMPLOYE ਸੀ ਉਹਨਾਂ ਦੇ।
ਹੂੰ ਉਹ ਕਹਿੰਦੇ ਹਫੜਾ ਦਫੜੀ ਕਾਫੀ ਮਚ ਗਈ ਜਦੋਂ ਬਲਾਸਟ ਹੋਇਆ।
ਉਹਨਾਂ ਨੇ ਕਿਹਾ ਕਿ ਨਾ ਬਾਹਰ ਪੁਲਿਸ ਚੌਂਕੀ ਦੇ ਬਾਹਰ ਬਲਾਸਟ ਹੋਇਆ ਕੋਈ ਜ਼ੋਰ ਦੀ।
ਹੂੰ
ਤੇ ਫਿਰ
ਸਰ, ਕਿੰਨੇ ਕੁ ਵਜੇ ਤੱਕ ਆਏ ਸਰ? ਕਿੰਨੇ ਟਾਈਮ ਟਾਈਮਿੰਗ ਕੋਈ ਪਤਾ ਜੀ?
ਟਾਈਮ ਸਰ ਤਕਰੀਬਨ ਹੀ ਸਵਾ ਕੁ ਅੱਠ ਵਜੇ ਦੀ ਗੱਲ ਹੈ, ਸਵਾ ਅੱਠ, ਅੱਠ ਵਜੇ ਸੀ।
ਅੱਠ ਵਜੇ ਦੀ ਗੱਲ ਹੈ ਤੇ ਕਾਫੀ ਧਮਾਕਾ ਸੀ।
ਆਵਾਜ਼ ਤੇ ਸੀ ਕਾਫੀ ਜ਼ੋਰ ਦੀ।
ਕੋਈ ਪਤਾ ਲੱਗਾ ਕਿ ਕੀ ਗੱਲਬਾਤ ਹੋਈ ਹੈ, ਕੋਈ ਜਾਣਕਾਰੀ?
ਕੁਛ ਨਹੀਂ ਸਰ, ਕੁਛ ਨਹੀਂ ਸਰ, ਐਸਾ ਕੁਛ ਨਹੀਂ।
ਲੈਟ ਬੰਦ ਕਰ ਯਾਰ। ਅੱਛਾ, ਮੌਕੇ ਤੇ ਤੁਹਾਨੂੰ ਸਿਰਫ ਆਵਾਜ਼ ਸੁਣਾਈ ਸੀ ਦਿੱਤੀ?
ਬਿਲਕੁਲ ਸਰ। ਫੰਕਸ਼ਨ ਵਗੈਰਾ ਚੱਲਣ ਦਿਆ ਸੀ ਉੱਥੇ ਜਦੋਂ ਤੁਹਾਨੂੰ ਆਏ, ਹੋਰ ਵੀ ਕੁਝ? ਨਹੀਂ ਨਹੀਂ, ਉੱਥੇ ਪੇਮੈਂਟ ਲੈਣ ਗਏ ਸੀ।
ਪਰ ਕਹਿੰਦੇ ਜਦੋਂ ਬਲਾਸਟ ਹੋਇਆ ਤੇ ਕਹਿੰਦੇ ਹਫੜਾ ਦਫੜੀ ਕਾਫੀ ਮਚ ਗਈ ਉੱਥੇ।
ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਸੁਣਨ ਚ ਆਇਆ।
ਪਰ ਬਲਾਸਟ ਹੋਇਆ ਜੀ ਕੋਈ ਆਵਾਜ਼ ਆਈ?
ਬਲਾਸਟ ਦੀ ਆਵਾਜ਼ ਆਈ ਹੈ।
ਇਹ ਅਮਰਜੀਤ ਜੀ, ਤੁਸੀਂ ਤੇ ਪਹੁੰਚੇ ਹੋ, ਕੀ ਘਟਨਾ ਵਾਪਰੀ ਹੈ ਜੀ?
ਮੈਨੂੰ ਪੁੱਛ, ਮੈਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਧਮਾਕਾ ਹੋਇਆ ਵਾ।
ਹਾਂਜੀ, ਇਹ ਕਿਸ ਚੀਜ਼ ਦਾ ਧਮਾਕਾ, ਕੋਈ ਪਤਾ ਜਾਣਕਾਰੀ ਆਈ ਸਰ?
ਨਹੀਂ, ਮੈਂ ਹੁਣ ਆਇਆ ਹੀ ਆ ਤੁਹਾਡੇ ਸਾਹਮਣੇ, ਤੁਸੀਂ ਅੱਗੇ ਪੁੱਛੀ ਜਾਂਦੇ ਜੇ।
ਤੇ ਜਿਹੜੀ ਤੁਹਾਡੇ ਹੱਥ ਚੀਜ਼ ਹੈਗੀ, ਕੀ ਹੈਗਾ ਜੀ ਸਰ?
ਮੈਂ ਚੁੱਕ ਕੇ ਦੇਖਿਆ ਵੀ ਕੀ ਹੈ, ਹੁਣ ਦੇਖਦਾ ਮੈਂ ਆਪਣੇ ਅਫਸਰਾਂ ਸੇ।
ਇਹ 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 ਗ੍ਰਨੇਡ ਦੇ ਨਾਲ ਲਿੰਕ ਰੱਖਦੀ ਹੈ ਕੋਈ ਚੀਜ਼, ਕੀ
ਤੁਹਾਨੂੰ ਮੈਂ ਦੱਸਦਾ ਵਾਂ ਜੇ ਸਾਰਾ ਪਤਾ ਕਰਕੇ, ਜੇ ਕੋਈ ਗੱਲ ਹੋਊਗੀ ਤੇ।
ਆ? ਬਿਲਕੁਲ ਇਹ ਓਯੋ ਓਯੋ ਜੀ ਜੀ ਇਹ ਇੱਕੋ ਚੀਜ਼ ਮਿਲੀ ਜਾਂ ਹੋਰ ਵੀ ਕੋਈ ਚੀਜ਼ ਮਿਲੀ?
ਅੱਜ ਮੈਂ ਦੇਖਣ ਲੱਗਾ ਵੀ ਕੀ ਹੈ ਇਹ। ਇਹ ਇੱਕੋ ਇੱਕੋ ਹੀ ਆਹ ਦੇਖੋ, ਤੁਹਾਡੇ ਸਾਹਮਣੇ ਹੀ ਆ।
ਕਿਹੜੀ ਚੀਜ਼ ਤੇ ਮਿ- ਮਿਲੀ ਹੈ ਜੀ? ਕੀ ਗਏ ਇਹ ਇਹ ਕੀ ਹੈਗਾ ਜੀ? ਆ- ਹੈਗਾ ਕੀ ਹੈਗਾ ਸਰ?
ਭਾਈ, ਹੈਗਾ ਕੀ ਇਹ? ਯਾਰ, ਹੁਣ ਦੇਖਾਂਗਾ, ਮੈਂ ਦੇਖਾਂਗਾ, ਆਪਣੇ ਅਫਸਰਾਂ ਨਾਲ ਗੱਲ ਕਰਾਂਗਾ ਵੀ ਇਹ ਕੀ ਆ।
ਨਹੀਂ, ਇਹ ਵੈਸੇ ਤੁਸੀਂ ਹੱਥ 'ਚ ਫੜਿਆ ਵਾ, ਵੈਸੇ ਕੀ ਹੋ ਸਕਦਾ ਆਈਡੀਆ?
ਮੈਂ ਸੋਚਦਾ ਵੀ ਕੀ ਆ, ਗ੍ਰਨੇਡ ਦਾ ਵੇਨਾ ਵੀ ਇਹਦੀ ਪਿੰਨ ਆ, ਕੀ ਆ। ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਦਾ ਮੈਂ ਵੀ ਕੀ ਹੈ।
ਪਿੰਨ ਹੋ ਸਕਦੀ ਹੈ। ਇਹ ਇਹ- ਇਹ ਗ੍ਰਨੇਡ ਅੰਦਰ ਸੁੱਟਿਆ ਗਿਆ ਜਾਂ ਬਾਹਰ ਸੁੱਟਿਆ ਗਿਆ? ਗ੍ਰਨੇਡ ਬਾਹਰ ਸੁੱਟਿਆ ਗਿਆ।
ਇਹ ਤੇ ਮੈਂ ਤੁਹਾਨੂੰ ਪੁੱਛਣਾ, ਮੈਂ ਤਾਂ ਆਇਆ ਵਾਂ, ਮੈਨੂੰ ਇਨਫੋਰਮੇਸ਼ਨ ਮਿਲੀ, ਮੈਂ ਉੱਥੇ ਪਹੁੰਚਾਂ ਵੀ ਕੀ ਗੱਲ ਹੋਈ ਆ।
ਉਹ
टाइम हम बाईपास के ऊपर खड़े हैं जो अमृतसर के आउटस्कर्ट्स पे है। यहाँ हमारा फतेहगढ़ चूड़ियाँ रोड पे रेगुलर नाका लगता है।
ਜੀ
वहाँ मैंने नाके वालों को मौ- मौके पे पहुँच के पूछा, जो इंचार्ज है, वो अपनी व्हीकल चेकिंग कर रहे हैं बड़ी स्ट्रांगली, जैसे कि रोज़ करते हैं।
ਜੀ ਜੀ
तो उसने उसको कुछ आवाज़ सुनाई दी टुवर्ड्स the G T road, जो सड़क ये चल रही है आपके सामने, जो मेन बाईपास है।
ਜੀ
तो उसने आके देखा तो जो मौके पे मैंने भी इंस्पेक्ट किया, उसकी बात सुनने के बाद आप लोगों ने भी खुद देखा है कि ऐसे ही सेंसेशनलाइज करने के लिए हर चीज़ को हम ग्रेनेड अटैक, ग्रेनेड अटैक बोल देते हैं।
ਜੀ ਜੀ
बट ग्रेनेड की जो उसका इम्पैक्ट है, आप लोग सारे समझदार हैं, पढ़े लिखे हैं, आपने मेरे साथ देखा, सारा इंस्पेक्ट किया सीन ऑफ क्राइम जब मैं देख रहा था, आप मेरे से पहले आए हुए थे। तो अगर इम्पैक्ट हो, पहली बात तो हमारी यहाँ चौकी पुलिस की है ही नहीं। आप सब लोग अमृतसर के रहने वाले हो, आप इस बात की पुष्टि करेंगे मेरे साथ कि यहाँ पुलिस की कोई चौकी नहीं है, यहाँ सिर्फ नाका लगता है फ्रॉम थाना, वो भी रात के टाइम जो नॉर्मल पुलिसिंग का पार्ट है।
ਜੀ
उसके अलावा अगर इम्पैक्ट देखिए तो जो दीवार है पुरानी, उस पर भी कोई इम्पैक्ट नहीं, उसका पेंट तक तो कोई उतरा नहीं है।
ਜੀ ਜੀ
सिर्फ जो थोड़ी हमें अ, जो पिक्चर आपने भी देखी, मैंने भी देखी आके, उसको और मैं डीपली देखना चाहता हूँ, पर आप लोग चाहते थे कि मैं आपको पहले ब्रीफ कर दूं।